ਪੀਟੀਸੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਜੰਗ ਛੇੜੀ ਤੇ ਨਾਮ ਦਿੱਤਾ ਗਿਆ ਯੁੱਧ ਨਸ਼ਿਆਂ ਵਿਰੁੱਧ। ਹੁਣ ਉਸੇ ਯੁੱਧ ਦਾ ਰਿਪੋਰਟ ਕਾਰਡ ਆ ਗਿਆ ਤੇ ਰਿਪੋਰਟ ਕਾਰਡ ਇਹ ਹੈ ਜੋ ਨਾਲ ਤੁਸੀਂ ਮੇਰੇ ਤਸਵੀਰ ਦੇਖ ਰਹੇ ਹੋ। ਰਿਪੋਰਟ ਕਾਰਡ ਦੇ ਵਿੱਚ ਨੰਬਰ ਦਿੱਤੇ ਗਏ ਨੇ ਤੇ ਸਾਫ਼ ਤੌਰ ਤੇ ਉੱਤੇ ਹੁਣ ਰਿਪੋਰਟ ਕਾਰਡ ਸ਼ੋਅ ਕਰ ਰਿਹਾ ਹੈ ਕਿ ਜੋ ਯੁੱਧ ਸੀ ਨਸ਼ਿਆਂ ਵਿਰੁੱਧ, ਉਹ ਪੂਰੇ ਤਰੀਕੇ ਦੇ ਨਾਲ ਫੇਲ ਹੋ ਗਿਆ, ਸਿਫਰ। ਕਿਉਂਕਿ ਜਿਸ ਤਰੀਕੇ ਦੇ ਨਾਲ ਦਾਅਵੇ ਕੀਤੇ ਜਾ ਰਹੇ ਸੀ ਪ੍ਰਸ਼ਾਸਨ ਵੱਲੋਂ, ਸਰਕਾਰ ਦੇ ਵੱਲੋਂ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰ ਦਿਆਂਗੇ, ਜੜ੍ਹਾਂ ਵੱਢ ਦਿਆਂਗੇ ਨਸ਼ੇ ਦੀਆਂ, ਪਰ ਉਸ ਦੀਆਂ ਜੜ੍ਹਾਂ ਤਾਂ ਕੀ ਵੱਢੀਆਂ ਗਈਆਂ, ਨਸ਼ੇ ਨੇ ਆਪਣੀਆਂ ਜੜ੍ਹਾਂ ਨੂੰ ਪੰਜਾਬ ਦੇ ਵਿੱਚ ਹੋਰ ਵੀ ਜ਼ਿਆਦਾ ਮਜ਼ਬੂਤ ਕਰ ਲਿਆ। ਹੁਣ ਪੰਜਾਬ ਦੀ ਜੋ ਜਵਾਨੀ ਹੈ, ਉਹ ਕਿਸ ਤਰੀਕੇ ਦੇ ਨਾਲ ਨਸ਼ੇ ਦੇ ਵਿੱਚ ਝੂਮਦੀ ਹੈ, ਉਹਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਆ ਜ਼ਰਾ ਇਹਨਾਂ ਤਸਵੀਰਾਂ ਨੂੰ ਦੇਖ ਲਓ, ਇਹ ਲੇਟੈਸਟ ਤਸਵੀਰਾਂ ਨੇ। ਸਰਕਾਰੀ ਹਸਪਤਾਲ ਦੇ ਬਿਲਕੁਲ ਨਜ਼ਦੀਕ ਹੀ ਇਹ ਤਸਵੀਰਾਂ ਫਿਲਮਾਈਆਂ ਗਈਆਂ ਨੇ। ਕਿਸੇ ਸ਼ਖਸ ਦੇ ਵੱਲੋਂ ਬਣਾਈਆਂ ਇਹ ਤਸਵੀਰਾਂ ਤੇ ਉਸ ਦੇ ਵੱਲੋਂ ਵਾਇਰਲ ਕੀਤੀਆਂ ਗਈਆਂ ਨੇ। ਅਸੀਂ ਵੀ ਉਸ ਸ਼ਖਸ ਦੀ ਮਰਿਆਦਾ ਵਿੱਚ ਰਹਿੰਦੇ ਹੋਏ ਉਹਦੀ ਜਿਹੜੀ ਸ਼ਕਲ ਹੈ ਉਸ ਨੂੰ ਛਿਪਾ ਰਹੇ ਹਾਂ, ਉਸ ਨੂੰ ਬਲਰ ਕਰਕੇ, ਧੁੰਦਲਾ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਪਰ ਇਹ ਤਸਵੀਰਾਂ ਨੇ, ਆਏ ਦਿਨ ਐਸੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇਹ ਕੋਈ ਨਵੀਂ ਤਸਵੀਰ ਨਹੀਂ ਹੈ। ਜਦੋਂ ਤੋਂ ਪਿਛਲੇ ਦੋ ਮਹੀਨੇ ਪਹਿਲਾਂ ਤੋਂ ਪੰਜਾਬ ਸਰਕਾਰ ਨੇ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੇ ਇਹ ਯੁੱਧ ਦਾ ਐਲਾਨ ਕੀਤਾ ਨਸ਼ਾ ਦੇ ਵਿਰੁੱਧ ਜਿਹੜਾ ਛੇੜਿਆ ਸੀ, ਉਸ ਵੇਲੇ ਤੋਂ ਇਹ ਤਸਵੀਰਾਂ ਹੋਰ ਵੀ ਜ਼ਿਆਦਾ ਨਿਕਲ ਕੇ ਸਾਹਮਣੇ ਬਾਹਰ ਆ ਰਹੀਆਂ ਨੇ। ਔਰ ਉਸ ਯੁੱਧ ਦੇ ਵਿੱਚ ਜੋ ਨਸ਼ਿਆਂ ਦੇ ਵਿਰੁੱਧ ਛੇੜਿਆ ਸੀ, ਕਿਤੇ ਨਾ ਕਿਤੇ ਨਸ਼ਾ ਹੀ ਜਿੱਤਦਾ ਸਾਫ਼ ਤੌਰ ਦੇ ਉੱਤੇ ਦਿਖਾਈ ਦੇ ਰਿਹਾ। ਇਹ ਸ਼ਰਮਸਾਰ ਕਰ ਦੇਣ ਵਾਲੀਆਂ ਤਸਵੀਰਾਂ ਨੇ। ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੇ ਬਿਲਕੁਲ ਨਜ਼ਦੀਕ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਹਸਪਤਾਲਾਂ ਦੇ ਅੰਦਰ ਤਾਂ ਲੋਕਾਂ ਦੇ ਨਸ਼ੇ ਛੁਡਾਏ ਜਾਂਦੇ ਨੇ, ਪਰ ਉਸੇ ਹਸਪਤਾਲ ਦੇ ਬਾਹਰ ਕਿਸ ਤਰੀਕੇ ਦੇ ਨਾਲ ਜਵਾਨੀ ਰੁੜ ਰਹੀ ਹੈ, ਜਵਾਨੀ ਨਸ਼ੇ ਦੇ ਵਿੱਚ ਚਕਨਾਚੂਰ ਹੋ ਰਹੀ ਹੈ ਔਰ ਆਪਣਾ ਦਿਨ ਔਰ ਰਾਤ ਕਿਸ ਤਰੀਕੇ ਦੇ ਨਾਲ ਨਸ਼ੇ ਦੇ ਵਿੱਚ ਹੀ ਡੁੱਬੀ ਹੋਈ ਹੈ, ਉਹਦੀਆਂ ਸ਼ਰਮਸਾਰ ਕਰ ਦੇਣ ਵਾਲੀਆਂ ਤਸਵੀਰਾਂ ਇਸ ਵਕਤ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀਆਂ ਨੇ। ਇਹ ਤਾਂ ਸਿਰਫ ਹੁਸ਼ਿਆਰਪੁਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਵੱਖੋ ਵੱਖਰੀਆਂ ਤਸਵੀਰਾਂ ਤਰਨਤਾਰਨ ਦੇ ਇਲਾਕੇ ਦੀਆਂ ਵੀ ਦਿਖਾਈਆਂ ਸੀ, ਪੱਟੀ ਤੋਂ ਵੀ ਤਸਵੀਰਾਂ ਦਿਖਾਈਆਂ ਸੀ, ਅੰਮ੍ਰਿਤਸਰ ਤੋਂ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ। ਨਾ ਸਿਰਫ ਤੁਹਾਨੂੰ ਨੌਜਵਾਨਾਂ ਦੀਆਂ ਤਸਵੀਰਾਂ ਦਿਖਾਈਆਂ ਸੀ, ਬਲਕਿ ਨੌਜਵਾਨ ਕੁੜੀਆਂ ਦੀਆਂ ਵੀ ਤਸਵੀਰਾਂ ਦਿਖਾਈਆਂ ਸੀ। ਕਿਸ ਤਰੀਕੇ ਦੇ ਨਾਲ ਨਸ਼ੇ ਦੇ ਨਾਲ ਗਰਕ ਦੇ ਵਿੱਚ ਜਵਾਨੀ ਜਾ ਰਹੀ ਹੈ, ਉਹਦੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ। ਇਹ ਸਰਕਾਰ ਨੂੰ ਦੇਖ ਲੈਣੀਆਂ ਚਾਹੀਦੀਆਂ ਨੇ। ਇਸ ਤੋਂ ਇੱਕ ਗੱਲ ਤਾਂ ਸਾਬਤ ਹੁੰਦੀ ਹੈ ਕਿ ਜਾਂ ਤਾਂ ਸਰਕਾਰ ਤੋਂ ਨਸ਼ਾ ਰੁਕ ਨਹੀਂ ਰਿਹਾ, ਤੇ ਜਾਂ ਫਿਰ ਸਰਕਾਰ ਨਸ਼ੇ ਨੂੰ ਰੋਕਣਾ ਨਹੀਂ ਚਾਹੁੰਦੀ, ਕਿਉਂਕਿ ਅਕਸਰ ਪਿੰਡਾਂ ਦੇ ਵਿੱਚ ਇੱਕ ਕਹਾਵਤ ਵੀ ਕਹੀ ਜਾਂਦੀ ਹੈ ਕਿ ਜੇਕਰ ਪਿੰਡ ਦਾ ਸਰਪੰਚ ਚਾਹੇ ਤਾਂ ਇੱਕ ਜਰਦੇ ਦੀ ਪੁੜੀ ਪਿੰਡ ਦੇ ਵਿੱਚ ਐਂਟਰ ਨਹੀਂ ਕਰ ਸਕਦੀ। ਤਾਂ ਜ਼ਰਾ ਸੋਚੋ ਕਿ ਇਸ ਤਰੀਕੇ ਦੇ ਨਾਲ ਜਿਹੜੇ ਪੂਰੇ ਪੰਜਾਬ ਦੇ ਵਿੱਚ ਚਿੱਟਾ ਵਿਕ ਰਿਹਾ, ਕਿਸੇ ਵੀ ਤਰੀਕੇ ਦਾ ਨਸ਼ਾ ਵਿਕ ਰਿਹਾ ਹੈ, ਉਹ ਆਖਿਰਕਾਰ ਕਿਸ ਦੀ ਸ਼ਹਿ ਦੇ ਉੱਤੇ ਵਿਕ ਰਿਹਾ ਹੈ? ਇਸ ਸਭ ਦੇ ਪਿੱਛੇ ਕੌਣ ਹੈ? ਕੀ ਮਿਲੀ ਭੁਗਤ ਹੈ? ਕੀ ਸਭ ਦੇ ਹਿੱਸੇ ਬੰਨੇ ਹੋਏ ਨੇ? ਫੇਰ ਇਹ ਨਸ਼ਾ ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ ਆ ਰਿਹਾ ਹੈ ਤੇ ਫਿਰ ਕਿਵੇਂ ਲੋਕਾਂ ਦੇ ਕੋਲੇ ਪਹੁੰਚ ਰਿਹਾ ਹੈ? ਜੇਕਰ ਪ੍ਰਸ਼ਾਸਨ ਸਖਤ ਹੈ, ਸਰਕਾਰ ਦਾ ਵੀ ਡੰਡਾ ਪੂਰਾ ਸਖਤ ਹੈ, ਤੇ ਆਖਿਰਕਾਰ ਕਿਵੇਂ ਇਹ ਨਸ਼ਾ ਵੇਚਿਆ ਔਰ ਖਰੀਦਿਆ ਜਾ ਰਿਹਾ ਹੈ? ਜੇ ਲੁਕ ਛਿਪ ਕੇ ਵੇਚਿਆ ਔਰ ਖਰੀਦਿਆ ਜਾ ਰਿਹਾ ਹੈ, ਤਾਂ ਕੁਝ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਅਸੀਂ ਜੇਕਰ ਪੁਲਿਸ ਤੱਕ ਪਹੁੰਚ ਕਰਦੇ ਹਾਂ ਤਾਂ ਜਿਹੜੇ ਬਦਮਾਸ਼ ਨੇ, ਜਿਹੜੇ ਨਸ਼ਾ ਵੇਚਣ ਵਾਲੇ ਬਦਮਾਸ਼ ਨੇ, ਸਾਡੀਆਂ ਹੀ ਆ ਕੇ ਲੱਤਾਂ ਬਾਹਾਂ ਤੋੜ ਜਾਂਦੇ ਨੇ। ਇਸ ਕਰਕੇ ਕਈ ਲੋਕ ਪੁਲਿਸ ਪ੍ਰਸ਼ਾਸਨ ਤੱਕ ਪਹੁੰਚ ਵੀ ਨਹੀਂ ਕਰਦੇ। ਪਰ ਸੁਸਾਇਟੀ ਦੇ ਇਸ ਵਕਤ ਕੀ ਹਾਲਾਤ ਨੇ, ਸਮਾਜ ਦੇ ਕੀ ਹਾਲਾਤ ਨੇ, ਜ਼ਰਾ ਇਹ ਤਸਵੀਰਾਂ ਦੇਖ ਲਓ, ਗੌਰ ਦੇ ਨਾਲ ਦੇਖ ਲਿਓ। ਇੱਕ ਸ਼ਹਿਰ ਦੀਆਂ ਤਸਵੀਰਾਂ ਨਹੀਂ, ਥਾਂ ਥਾਂ ਤੇ ਐਸੀਆਂ ਹੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਹਾਲਾਂਕਿ ਇਸ ਵਕਤ ਤੁਹਾਨੂੰ ਸਿਰਫ ਅਸੀਂ ਹੁਸ਼ਿਆਰਪੁਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜੋ ਕਿ ਸਭ ਤੋਂ ਲੇਟੈਸਟ ਸਾਡੇ ਇਹ ਸਾਹਮਣੇ ਆਈਆਂ ਨੇ। ਯੁੱਧ ਨਸ਼ਾ ਵਿਰੁੱਧ ਦੀਆਂ ਕਿਸ ਤਰੀਕੇ ਨਾਲ ਧੱਜੀਆਂ ਉੜ ਗਈਆਂ ਨੇ, ਇਹ ਸਰਕਾਰ ਨੂੰ ਵੀ ਦੇਖ ਲੈਣੀਆਂ ਚਾਹੀਦੀਆਂ ਨੇ। ਔਰ ਇੱਕ ਗੱਲ ਹੋਰ, ਇਹ ਤਾਂ ਅਸੀਂ ਤਸਵੀਰਾਂ ਤੁਹਾਨੂੰ ਹੁਸ਼ਿਆਰਪੁਰ ਦੇ ਇਲਾਕੇ ਦੀਆਂ ਦਿਖਾਈਆਂ, ਨਸ਼ਾ ਕਿਸ ਤਰੀਕੇ ਨਾਲ ਚੱਲ ਰਿਹਾ ਹੈ, ਨਸ਼ਾ ਲੋਕਾਂ ਵੱਲੋਂ ਕੀਤਾ ਜਾ ਰਿਹਾ ਹੈ। ਇਸ ਵਕਤ ਜਿਹੜੇ ਲੋਕ ਇਹ ਵੀਡੀਓ ਦੇਖ ਰਹੇ ਨੇ, ਕਮੈਂਟ ਕਰਕੇ ਇੱਕ ਵਾਰ ਜ਼ਰੂਰ ਆਪਣੀ ਰਾਏ ਦਿਓ, ਤਾਂ ਕਿ ਸਰਕਾਰ ਜੇਕਰ ਇਹ ਵੀਡੀਓ ਦੇਖਦੀ ਹੈ, ਉਹਨਾਂ ਨੂੰ ਰਿਪੋਰਟ ਕਾਰਡ ਪਤਾ ਚੱਲ ਜਾਵੇ। ਲੋਕ ਜ਼ਰਾ ਦੱਸਣ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਕੀ ਨਸ਼ਾ ਖਤਮ ਹੋ ਚੁੱਕਿਆ ਹੈ। ਜਿਸ ਵੀ ਇਲਾਕੇ ਦੇ ਵਿੱਚ ਉਹ ਲੋਕ ਇਹ ਵੀਡੀਓ ਦੇਖ ਰਹੇ ਨੇ, ਇਲਾਕੇ ਦਾ ਨਾਮ ਜ਼ਰੂਰ ਆਪਣਾ ਮੈਂਸ਼ਨ ਕਰਨ ਔਰ ਜ਼ਰੂਰ ਦੱਸਣ ਕਿ ਉਸ ਇਲਾਕੇ ਦੇ ਵਿੱਚ ਨਸ਼ਾ ਖਤਮ ਹੋ ਚੁੱਕਿਆ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਵਿਧਾਨ ਸਭਾ ਚੋਣਾਂ ਹੋਈਆਂ ਸੀ, ਉਸ ਤੋਂ ਪਹਿਲਾਂ ਜ਼ੋਰਾਂ ਸ਼ੋਰਾਂ ਨਾਲ ਪ੍ਰਚਾਰ ਕੀਤਾ ਗਿਆ ਸੀ ਕਿ ਸਾਨੂੰ ਵੋਟ ਦਿਓ, ਅਸੀਂ ਚੋਟ ਦਵਾਂਗੇ ਨਸ਼ੇ ਨੂੰ, ਨਸ਼ੇ ਨੂੰ ਖਤਮ ਕਰ ਦਿਆਂਗੇ। ਛੱਡੋ ਪਰਾਂ, ਤਿੰਨ ਸਾਲ ਤੋਂ ਜ਼ਿਆਦਾ ਬੀਤ ਗਏ, ਕਰੀਬ ਸਾਢੇ ਤਿੰਨ ਸਾਲ ਹੋ ਗਏ। ਸਾਢੇ ਤਿੰਨ ਸਾਲ ਬਾਅਦ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਦੀ ਨੀਂਦ ਖੁੱਲੀ। ਪੰਜਾਬ ਸਰਕਾਰ ਆਪਣੀ ਕੁੰਭਕਰਨੀ ਨੀਂਦ ਤੋਂ ਜਾਗੀ। ਇੱਕ ਵਾਰ ਫਿਰ ਤੋਂ ਮਈ ਦੇ ਮਹੀਨੇ ਦੇ ਵਿੱਚ ਦਾਅਵਾ ਕੀਤਾ ਕਿ ਅਸੀਂ ਮਈ ਦੇ ਮਹੀਨੇ ਦੇ ਵਿੱਚ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ, ਪਰ ਪੰਜਾਬ ਨਸ਼ਾ ਮੁਕਤ ਹੋਇਆ ਜਾਂ ਫਿਰ ਨਹੀਂ ਹੋਇਆ, ਇਹ ਤਸਵੀਰਾਂ ਗਵਾਹ ਨੇ। ਇਹ ਰਿਪੋਰਟ ਕਾਰਡ ਨੇ ਪੰਜਾਬ ਸਰਕਾਰ ਦਾ, ਜਿਹੜੇ ਦਾਅਵੇ ਕਰ ਰਹੇ ਸੀ, ਆਪਣੀ ਪਿੱਠ ਥਪਥਪਾ ਰਹੇ ਸੀ ਕਿ ਅਸੀਂ ਬੜਾ ਚੰਗਾ ਕੰਮ ਕੀਤਾ, ਬੜਾ ਸ਼ਾਨਦਾਰ ਕੰਮ ਕੀਤਾ, ਪਰ ਗਰਾਊਂਡ ਲੈਵਲ ਦੇ ਉੱਤੇ ਰਿਐਲਿਟੀ ਕੀ ਹੈ, ਉਸ ਵੀਡੀਓ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ।
ਉਹ ਆਖਿਰਕਾਰ ਕਿਸ ਦੀ ਸ਼ਹਿ ਦੇ ਉੱਤੇ ਵਿਕ ਰਿਹਾ ਹੈ? ਇਸ ਸਭ ਦੇ ਪਿੱਛੇ ਕੌਣ ਹੈ? ਕੀ ਮਿਲੀ ਭੁਗਤ ਹੈ? ਕੀ ਸਭ ਦੇ ਹਿੱਸੇ ਬੰਨੇ ਵੇ ਨੇ? ਫੇਰ ਇਹ ਨਸ਼ਾ ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ ਆ ਰਿਹਾ ਹੈ ਤੇ ਫਿਰ ਕਿਵੇਂ ਲੋਕਾਂ ਦੇ ਕੋਲੇ ਪਹੁੰਚ ਰਿਹਾ ਹੈ? ਜੇਕਰ ਪ੍ਰਸ਼ਾਸਨ ਸਖਤ ਹੈ, ਸਰਕਾਰ ਦਾ ਵੀ ਡੰਡਾ ਪੂਰਾ ਸਖਤ ਹੈ, ਤੇ ਆਖਿਰਕਾਰ ਕਿਵੇਂ ਇਹ ਨਸ਼ਾ ਵੇਚਿਆ ਔਰ ਖਰੀਦਿਆ ਜਾ ਰਿਹਾ ਹੈ? ਜੇ ਲੁਕ ਛਿਪ ਕੇ ਵੇਚਿਆ ਔਰ ਖਰੀਦਿਆ ਜਾ ਰਿਹਾ ਹੈ, ਤਾਂ ਕੁਝ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਅਸੀਂ ਜੇਕਰ ਪੁਲਿਸ ਤੱਕ ਪਹੁੰਚ ਕਰਦੇ ਹਾਂ ਤਾਂ ਜਿਹੜੇ ਬਦਮਾਸ਼ ਨੇ, ਜਿਹੜੇ ਨਸ਼ਾ ਵੇਚਣ ਵਾਲੇ ਬਦਮਾਸ਼ ਨੇ, ਸਾਡੀਆਂ ਹੀ ਆ ਕੇ ਲੱਤਾਂ ਬਾਹਾਂ ਤੋੜ ਜਾਂਦੇ ਨੇ। ਇਸ ਕਰਕੇ ਕਈ ਲੋਕ ਪੁਲਿਸ ਪ੍ਰਸ਼ਾਸਨ ਤੱਕ ਪਹੁੰਚ ਵੀ ਨਹੀਂ ਕਰਦੇ। ਪਰ ਸੁਸਾਇਟੀ ਦੇ ਇਸ ਵਕਤ ਕੀ ਹਾਲਾਤ ਨੇ, ਸਮਾਜ ਦੇ ਕੀ ਹਾਲਾਤ ਨੇ, ਜ਼ਰਾ ਇਹ ਤਸਵੀਰਾਂ ਦੇਖ ਲਓ, ਗੌਰ ਦੇ ਨਾਲ ਦੇਖ ਲਿਓ। ਇੱਕ ਸ਼ਹਿਰ ਦੀਆਂ ਤਸਵੀਰਾਂ ਨਹੀਂ, ਥਾਂ ਥਾਂ ਤੇ ਐਸੀਆਂ ਹੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਹਾਲਾਂਕਿ ਇਸ ਵਕਤ ਤੁਹਾਨੂੰ ਸਿਰਫ ਅਸੀਂ ਹੁਸ਼ਿਆਰਪੁਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜੋ ਕਿ ਸਭ ਤੋਂ ਲੇਟੈਸਟ ਸਾਡੇ ਇਹ ਸਾਹਮਣੇ ਆਈਆਂ ਨੇ। ਯੁੱਧ ਨਸ਼ਾ ਵਿਰੁੱਧ ਦੀਆਂ ਕਿਸ ਤਰੀਕੇ ਨਾਲ ਧੱਜੀਆਂ ਉੜ ਗਈਆਂ ਨੇ, ਇਹ ਸਰਕਾਰ ਨੂੰ ਵੀ ਦੇਖ ਲੈਣੀਆਂ ਚਾਹੀਦੀਆਂ ਨੇ। ਔਰ ਇੱਕ ਗੱਲ ਹੋਰ, ਇਹ ਤਾਂ ਅਸੀਂ ਤਸਵੀਰਾਂ ਤੁਹਾਨੂੰ ਹੁਸ਼ਿਆਰਪੁਰ ਦੇ ਇਲਾਕੇ ਦੀਆਂ ਦਿਖਾਈਆਂ, ਨਸ਼ਾ ਕਿਸ ਤਰੀਕੇ ਨਾਲ ਚੱਲ ਰਿਹਾ ਹੈ, ਨਸ਼ਾ ਲੋਕਾਂ ਵੱਲੋਂ ਕੀਤਾ ਜਾ ਰਿਹਾ ਹੈ। ਇਸ ਵਕਤ ਜਿਹੜੇ ਲੋਕ ਇਹ ਵੀਡੀਓ ਦੇਖ ਰਹੇ ਨੇ, ਕਮੈਂਟ ਕਰਕੇ ਇੱਕ ਵਾਰ ਜ਼ਰੂਰ ਆਪਣੀ ਰਾਏ ਦਿਓ, ਤਾਂ ਕਿ ਸਰਕਾਰ ਜੇਕਰ ਇਹ ਵੀਡੀਓ ਦੇਖਦੀ ਹੈ, ਉਹਨਾਂ ਨੂੰ ਰਿਪੋਰਟ ਕਾਰਡ ਪਤਾ ਚੱਲ ਜਾਵੇ। ਲੋਕ ਜ਼ਰਾ ਦੱਸਣ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਕੀ ਨਸ਼ਾ ਖਤਮ ਹੋ ਚੁੱਕਿਆ ਹੈ। ਜਿਸ ਵੀ ਇਲਾਕੇ ਦੇ ਵਿੱਚ ਉਹ ਲੋਕ ਇਹ ਵੀਡੀਓ ਦੇਖ ਰਹੇ ਨੇ, ਇਲਾਕੇ ਦਾ ਨਾਮ ਜ਼ਰੂਰ ਆਪਣਾ ਮੈਂਸ਼ਨ ਕਰਨ ਔਰ ਜ਼ਰੂਰ ਦੱਸਣ ਕਿ ਉਸ ਇਲਾਕੇ ਦੇ ਵਿੱਚ ਨਸ਼ਾ ਖਤਮ ਹੋ ਚੁੱਕਿਆ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਵਿਧਾਨ ਸਭਾ ਚੋਣਾਂ ਹੋਈਆਂ ਸੀ, ਉਸ ਤੋਂ ਪਹਿਲਾਂ ਜ਼ੋਰਾਂ ਸ਼ੋਰਾਂ ਨਾਲ ਪ੍ਰਚਾਰ ਕੀਤਾ ਗਿਆ ਸੀ ਕਿ ਸਾਨੂੰ ਵੋਟ ਦਿਓ, ਅਸੀਂ ਚੋਟ ਦਵਾਂਗੇ ਨਸ਼ੇ ਨੂੰ, ਨਸ਼ੇ ਨੂੰ ਖਤਮ ਕਰ ਦਿਆਂਗੇ। ਛੱਡੋ ਪਰਾਂ, ਤਿੰਨ ਸਾਲ ਤੋਂ ਜ਼ਿਆਦਾ ਬੀਤ ਗਏ, ਕਰੀਬ ਸਾਢੇ ਤਿੰਨ ਸਾਲ ਹੋ ਗਏ। ਸਾਢੇ ਤਿੰਨ ਸਾਲ ਬਾਅਦ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਦੀ ਨੀਂਦ ਖੁੱਲੀ। ਪੰਜਾਬ ਸਰਕਾਰ ਆਪਣੀ ਕੁੰਭਕਰਨੀ ਨੀਂਦ ਤੋਂ ਜਾਗੀ। ਇੱਕ ਵਾਰ ਫਿਰ ਤੋਂ ਮਈ ਦੇ ਮਹੀਨੇ ਦੇ ਵਿੱਚ ਦਾਅਵਾ ਕੀਤਾ ਕਿ ਅਸੀਂ ਮਈ ਦੇ ਮਹੀਨੇ ਦੇ ਵਿੱਚ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਪਰ ਪੰਜਾਬ ਨਸ਼ਾ ਮੁਕਤ ਹੋਇਆ ਜਾਂ ਫਿਰ ਨਹੀਂ ਹੋਇਆ, ਇਹ ਤਸਵੀਰਾਂ ਗਵਾਹ ਨੇ। ਇਹ ਰਿਪੋਰਟ ਕਾਰਡ ਨੇ ਪੰਜਾਬ ਸਰਕਾਰ ਦਾ, ਜਿਹੜੇ ਦਾਅਵੇ ਕਰ ਰਹੇ ਸੀ, ਆਪਣੀ ਪਿੱਠ ਥਪਥਪਾ ਰਹੇ ਸੀ ਕਿ ਅਸੀਂ ਬੜਾ ਚੰਗਾ ਕੰਮ ਕੀਤਾ, ਬੜਾ ਸ਼ਾਨਦਾਰ ਕੰਮ ਕੀਤਾ, ਪਰ ਗਰਾਊਂਡ ਲੈਵਲ ਦੇ ਉੱਤੇ ਰਿਐਲਿਟੀ ਕੀ ਹੈ, ਉਸ ਵੀਡੀਓ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ।